ਇਹ ਤੋਂ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਦੇਸ਼ ਦੇ ਕਿਸਾਨਾਂ ਦੇ ਮਹਾਨ ਆਗੂ ਸਰਦਾਰ ਜਗਜੀਤ ਸਿੰਘ ਢੱਲੇਵਾਲ ਖਨੌਰੀ ਵਿਖੇ ਪਿਛਲੇ 40 ਦਿਨਾਂ ਤੋਂ ਉਹਨਾਂ ਦਾ ਮਰਨ ਵਰਤਾ ਜਿਹੜਾ ਉਹ ਚੱਲ ਰਿਹਾ ਹੈ ਅੱਜ 4 ਜਨਵਰੀ 2025 ਨੂੰ ਉਹਨਾਂ ਨੇ ਕਾਲ ਕੀਤੀ ਖਨੌਰੀ ਵਿਖੇ ਤੇ ਉੱਥੇ ਜਿਹੜੀ ਮਹਾਪੰਚਾਇਤ ਕਿਸਾਨਾਂ ਦੀ ਉਹ ਬੁਲਾਈ ਹੈ ਲੱਖਾਂ ਦੀ ਤعداد ਦੇ ਵਿੱਚ ਕਿਸਾਨ ਭਰਾ ਹਰਿਆਣਾ ਤੋਂ ਰਾਜਸਥਾਨ ਤੋਂ ਪੰਜਾਬ ਦੇ ਕੋਨੇ-ਕੋਨੇ ਤੋਂ ਉੱਥੇ ਅੱਜ ਪਹੁੰਚੇ ਹੋਏ ਆ ਮੇਰੇ ਪਿੰਡ ਦੇ ਵੀ ਮੇਰੇ ਭਰਾ ਭਤੀਜੇ ਚਾਚੇ ਤਾਇਆ ਦੇ ਬੇਟੇ ਅੱਜ ਉੱਥੇ ਗਏ ਅਸੀਂ ਸਾਰਿਆਂ ਨੇ ਵਾਰੀ ਬਣੀ ਹੋਈ ਹੈ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਇੱਥੇ ਰੱਖੀ ਆ ਤੁਹਾਡੇ ਮੀਡੀਆ ਦੇ ਜ਼ਰੀਏ ਅੱਜ ਮੈਂ ਹਿੰਦੁਸਤਾਨ ਦੀ ਸਰਕਾਰ ਨੂੰ ਵਾਰਨਿੰਗ ਦੇਣੀ ਚਾਹੁੰਦਾ ਕਿ ਅਗਰ ਕੁਛ ਡੱਲੇਵਾਲ ਸਾਹਿਬ ਨਾਲ ਗਲਤ ਹੁੰਦਾ ਉਹਨਾਂ ਦੀ ਕੋਈ ਜਾਨ ਨੂੰ ਖਤਰਾ ਆਉਂਦਾ ਕਿਉਂਕਿ 40 ਦਿਨ ਬਹੁਤ ਹੁੰਦੇ ਆ 70 ਸਾਲ ਤੋਂ ਉੱਤੇ ਉਮਰ ਇਹਦੇ ਨਾਲ ਕੱਲੇ ਪੰਜਾਬ ਦੇ ਨਹੀਂ ਦੇਸ਼ ਦੇ ਹਾਲਾਤ ਵੀ ਬਦਲ ਜਾਣਗੇ ਤੋ ਨਰਿੰਦਰ ਮੋਦੀ ਦੇਸ਼ ਦੇ ਪ੍ਰਧਾਨ ਮੰਤਰੀ ਉਹਨਾਂ ਨੂੰ ਆਪ ਦਾ ਹੱਥ ਛੱਡਣਾ ਚਾਹੀਦਾ ਔਰ ਕਿਸਾਨਾਂ ਦੀਆਂ ਸਾਰੀਆਂ ਜਿੰਨੀਆਂ ਵੀ ਮੰਗਾਂ ਸਾਰੀਆਂ ਜਾਇਜ਼ ਆ ਦੇਸ਼ ਦਾ ਅੰਨ ਦਾਤਾ ਜਿਹੜਾ ਕੱਲੇ ਦੇਸ਼ ਦਾ ਹੀ ਨਹੀਂ ਵਿਦੇਸ਼ਾਂ ਦੇ ਵਿੱਚ ਵੀ ਪੰਜਾਬ ਦੀ ਹਰਿਆਣਾ ਦੀ ਜਾਂ ਹਿੰਦੁਸਤਾਨ ਦੀ ਕਣਕ ਝੋਨਾ ਫਸਲ ਉੱਥੇ ਜਾਂਦੀ ਆ ਇਹਦੀ ਦੁਨੀਆ ਦਾ ਢਿੱਡ ਭਰਨ ਵਾਲਾ ਕਿਸਾਨ ਅੱਜ ਆਪ ਕੱਖੋਂ ਹੌਲਾ ਰੋਮ-ਰੋਮ ਕਰਜ਼ੇ 'ਚ ਡੁੱਬਿਆ ਅੱਜ ਕਿਸਾਨੀ ਦਾ ਠੰਡੀਆਂ ਰਾਤਾਂ ਦੇ ਵਿੱਚ ਧਰਨਿਆਂ ਤੇ ਗਰਮ ਰੁੱਤ ਦੇ ਵਿੱਚ ਸੜਕਾਂ ਤੇ ਇਹ ਸਾਰਾ ਸੰਤਾਪ ਪੰਜਾਬ ਦਾ ਕਿਸਾਨ ਝੰਡਾਰਿਆ ਇੱਕ ਅਪੀਲ ਮੈਂ ਬਹੁਤ ਹੀ ਸਤਕਾਰਯੋਗ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਵੀ ਕਰੂੰਗਾ ਕਿ ਉਹਨਾਂ ਦੀ ਜਿਹੜੀ ਸਿਹਤ ਆ ਜਿਵੇਂ ਜਿਵੇਂ ਮੈਡੀਕਲ ਰਿਪੋਰਟਾਂ ਉੱਥੇ ਡਾਕਟਰ ਵੀ ਬੈਠੇ ਆ ਮੈਂ ਵੀ ਜਾ ਕੇ ਆਇਆ ਨੌ-10 ਦਿਨ ਹੋ ਗਏ ਤਕਰੀਬਨ ਉਹਨਾਂ ਦੀ ਸਿਹਤ ਦਿਨੋ-ਦਿਨ ਘਟ ਰਹੀ ਹੈ ਕਿ ਉਹਨਾਂ ਨੂੰ ਮੈਡੀਕਲ ਸਹੂਲਤ ਜ਼ਰੂਰ ਲੈ ਲੈਣੀ ਚਾਹੀਦੀ ਹੈ ਇਹ ਕੋਈ ਜਿਹੜੀ ਮੈਂ ਇਹ ਗੱਲ ਕਹਿ ਰਿਹਾ ਇੱਕ ਕਿਸਾਨ ਅੰਦੋਲਨ ਨੂੰ ਕੋਈ ਤਾਰ ਪੀਡੋ ਕਰਨ ਲਈ ਨਹੀਂ ਕਿਉਂਕਿ ਮੈਨੂੰ ਪਤਾ ਮੋਦੀ ਪਿਛਲੀ ਵਾਰ ਵੀ 14 ਮਹੀਨਿਆਂ ਬਾਅਦ ਉਹਨੇ ਆਪਦੀ ਜ਼ਿੱਦ ਛੱਡੀ ਸੀ ਇਹ ਅੰਦੋਲਨ ਲੰਮਾ ਚੱਲਣਾ ਹੈ ਜਿਹੜੀਆਂ ਫੌਜਾਂ ਹੈ ਉਹ ਜਰਨੈਲ ਨਾਲ ਹੀ ਲੜਦੀਆਂ ਜੇ ਜਰਨੈਲ ਤਕੜਾ ਹੈ ਤਾਂ ਫੌਜਾਂ ਵੀ ਤਕੜੀਆਂ ਹਨ ਅਗਰ ਡੱਲੇਵਾਲ ਸਾਹਿਬ ਥੋੜੀ ਸਿਹਤ ਨੂੰ ਕੁਝ ਹੁੰਦਾ ਬਤੌਰ ਰਿਸ਼ਤੇਦਾਰ ਸਾਡੇ ਫਿਰਦੇ ਵੀ ਬਲੁੰਦਰੇ ਜਾਣੇ ਆ ਕਿਉਂਕਿ ਸਾਨੂੰ ਵੀ ਬੜਾ ਤੁਹਾਡਾ ਆਸਰਾ ਹੈ ਤੇ ਇਕੱਲਾ ਸਾਨੂੰ ਸਾਡੇ ਪਿੰਡ ਫੱਤਨ ਵਾਲਾ ਨੂੰ ਹੀ ਸሙੱਚੇ ਕਿਸਾਨ ਭਾਈਚਾਰੇ ਨੂੰ ਜਿਹੜੇ ਤੁਹਾਡੀ ਜਥੇਬੰਦੀ ਦੇ ਵਿੱਚ ਕੰਮ ਕਰਦੇ ਆ ਜਿਹੜੇ ਅੱਜ ਲੱਖਾਂ ਦੀ ਤਦਾਦ ਦੇ ਵਿੱਚ ਤੁਹਾਡੀਆਂ ਲਈ ਅਰਦਾਸਾਂ ਕਰਨ ਲਈ ਪਹੁੰਚੇ ਇਸ ਅੰਦੋਲਨ ਨੂੰ ਸਫਲ ਕਰਨ ਲਈ ਪਹੁੰਚੇ ਆ ਤੋ ਤੁਹਾਡੀ ਸਿਹਤ ਆ ਜਿਹੜੀ ਹੰਦੁੱਲੰਦਰੇ ਨਾਲ ਨਾਲ ਉਹ ਵੀ ਬਹੁਤ ਜ਼ਰੂਰੀ ਹੈ ਕਿਉਂਕਿ ਕੋਈ ਵੀ ਮੋਰਚਾ ਜਦੋਂ ਲੀਡਰ ਇੱਕ ਹੀ ਹੁੰਦਾ ਹੈ ਨਾ ਸਾਰਿਆਂ ਦੇ ਵਿੱਚੋਂ ਇਕੱਲੇ ਉਹ ਨਿਤਰ ਕੇ ਆਏ ਆ ਸਾਰੇ ਲੀਡਰ ਜਿੰਨੇ ਕਿਸਾਨ ਯੂਨੀਅਨਾਂ ਦੇ ਹੋਰ ਆਗੂ ਸਹਿਬਾਨ ਬੜੇ ਸਤਕਾਰਯੋਗ ਹੈ ਲੇਕਿਨ ਬੜਾ ਵੱਡਾ ਤੇ ਔਖਾ ਉਹਨਾਂ ਨੇ ਸਟੈਪ ਚੱਕਿਆ ਤੇ ਗੁਰੂ ਮਹਾਰਾਜ ਨੇ ਵੀ ਬਖਸ਼ਿਸ਼ ਕੀਤੀ ਆ ਬੜੇ ਸਫਲ ਵੀ ਹੋਏ ਆ ਲੋਕਾਂ ਨੇ ਕਿਸਾਨਾਂ ਨੇ ਸਰਾਣਾ ਵੀ ਕੀਤੀ ਆ ਕਿਉਂਕਿ ਜੇ ਦੇਖੋ ਇਸ ਸਾਰਾ ਮੁਲਕ ਆ ਜਿਹੜਾ ਕਿਸਾਨੀ ਵੇਸ ਦਾ ਕਿਸਾਨ ਪ੍ਰਧਾਨ ਸੂਬਾ ਪੰਜਾਬ ਵੀ ਨਹੀਂ ਹਿੰਦੁਸਤਾਨ ਵੀ ਕਿਸਾਨ ਪ੍ਰਧਾਨ ਜੇ ਕਿਸਾਨ ਨੂੰ ਹੀ ਕੁਝ ਹੋ ਗਿਆ ਜੇ ਕਿਸਾਨੀ ਨਾ ਬਚੀ ਕਿਸਾਨੀ ਦੇ ਨਾਲ ਵਿਚਾਰੇ ਮਜ਼ਦੂਰ ਦਾ ਵੀ ਨੁਕਸਾਨ ਹੋ ਜਾਣਾ ਹੈ ਕਿਸਾਨੀ ਦੇ ਨਾਲ ਵਪਾਰੀ ਦਾ ਵੀ ਬੁਰਾ ਹਾਲ ਹੋ ਜਾਣਾ ਹੈ ਮੁਲਾਜ਼ਮਾਂ ਦਾ ਇਹ ਵੀ ਜਿਹੜਾ ਉਹ ਵੀ ਇਹਨਾਂ ਨਾਲ ਰਿਲੇਟਡ ਹੈ ਸੋ ਅੱਜ ਦੇ ਜਿਹੜੇ ਅੰਦੋਲਨ ਦੇ ਵਿੱਚ ਸਾਰੇ ਹੀ ਪੰਜਾਬ ਦੇ ਹੋਰ ਤੂਪਿਆਂ ਦੇ ਵੀ ਕਿਸਾਨ ਤੇ ਮਜ਼ਦੂਰ ਪਹੁੰਚੇ ਆ ਮੈਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਸਭਨਾਂ ਦਾ ਧੰਨਵਾਦ ਵੀ ਕਰਦਾ ਹਾਂ ਔਰ ਪਿੱਛੇ ਜਿਹੜਾ 30 ਤਰੀਕ ਨੂੰ ਪੰਜਾਬ ਬੰਦ ਦਾ ਐਲਾਨ ਸੀ ਜਿਹਦਾ ਕ੍ਰੈਡਿਟ ਪੰਜਾਬ ਦਾ ਬਹੁਤ ਹੀ ਨਕੰਮਾ ਮੁੱਖ ਮੰਤਰੀ ਲੈਣਾ ਚਾਹੁੰਦਾ ਹੈ ਕਿ ਮੋਦੀ ਆ ਜਿਹੜਾ ਜੀ ਇਹਨੂੰ ਮੰਨਗਾ ਮੰਨ ਲੈਣੀਆਂ ਚਾਹੀਦੀਆਂ ਅਸੀਂ ਪੰਜਾਬ ਸਰਕਾਰ ਵੱਲੋਂ ਉਹਦੀ ਨਿਖੇਧੀ ਕਰਦੇ ਹਾਂ ਨਿਖੇਧੀ ਨਹੀਂ ਭਾਈ ਉਹ ਜਿਹੜਾ ਪੰਜਾਬ ਬੰਦ ਸੀ ਉਹਨੂੰ ਵੇਖ ਕੇ ਤੂੰ ਘਬਰਾ ਗਿਆ ਅੰਦਰੋਂ ਤਾਂ ਤੂੰ ਵੀ ਭਾਜਪਾ ਨਾਲ ਰਲਿਆ ਹੋਇਆ ਹੈਂ ਮੈਂ ਸਿਆਸੀ ਗੱਲ ਐ ਇਸ ਮੌਕੇ ਤੇ ਕੋਈ ਕਰਨੀ ਨਹੀਂ ਚਾਹੁੰਦਾ ਸੀ ਲੇਕਿਨ ਅੱਜ ਭਗਵੰਤ ਮਾਨ ਜੀ ਦਾ ਜਿਹੜਾ ਬਿਆਨ ਆ ਮੈਂ ਉਹਨੂੰ ਮੱਦੇ ਨਜ਼ਰ ਰੱਖਦੇ ਹੋਏ ਮੈਨੂੰ ਇਹ ਗੱਲ ਕਹਿਣੀ ਪਈ ਕਿ ਜਿਹੜਾ 30 ਦਾ ਬੰਦ ਇੰਨਾ ਸਫਲ ਹੋਇਆ ਸ਼ਹਿਰੀ ਲੋਕਾਂ ਦਾ ਖਾਸ ਕਰਕੇ ਧੰਨਵਾਦ ਸਾਰਿਆਂ ਨੇ ਸਾਥ ਦਿੱਤਾ ਕਿ ਯਾਰ ਉਹ ਵਿਚਾਰਾ ਬਜ਼ੁਰਗ 70 ਸਾਲ ਤੋਂ ਵੱਧ ਉਮਰ ਦਾ ਜਿਹੜਾ ਉੱਥੇ ਕਿਸਾਨਾਂ ਦੀ ਲੜਾਈ ਨਹੀਂ ਸਮੁੱਚੇ ਪੰਜਾਬੀਆਂ ਦੀ ਲੜਾਈ ਸਮੁੱਚੇ ਦੇਸ਼ ਦੇ ਕਿਸਾਨਾਂ ਤੇ ਮਜ਼ਦੂਰਾਂ ਦੀ ਲੜਾਈ ਲੜ ਰਿਹਾ ਹੈ ਅੱਜ ਨੂੰ 40 ਦਿਨ ਹੋ ਗਏ ਇੱਕ ਅੰਦਾ ਦਾ ਦਾਣਾ ਤੱਕ ਉਹਦੇ ਅੰਦਰ ਨਹੀਂ ਗਿਆ ਤੇ ਫੇਰ ਵੀ ਉਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਅਸ਼ੀਰਵਾਦ ਨਾਲ ਐਡਾ ਵੱਡਾ ਸੰਘਰਸ਼ ਲੜ ਰਿਹਾ ਹੈ ਤੇ ਅਸ਼ਕੇ ਪੰਜਾਬ ਦੇ ਲੋਕਾਂ ਦੇ ਦੇਸ਼ ਦੇ ਕਿਸਾਨਾਂ ਤੇ ਮਜ਼ਦੂਰਾਂ ਦੇ ਜਿਨ੍ਹਾਂ ਨੇ ਬਹੁਤ ਵੱਡੇ ਪੱਧਰ ਤੇ ਜਿਹੜਾ ਕਿਸਾਨ ਦੇ ਇਸ ਅੰਦੋਲਨ ਦਾ ਖਨੋਰੀ ਵਿੱਚ ਸਾਥ ਦਿੱਤਾ ਹੈ ਉਹਦੇ ਲਈ ਮੈਂ ਵੀ ਦੁਆਵਾਂ ਕਰਦਾ ਕਿ ਇਹਦੇ ਵਿੱਚ ਅਸੀਂ ਕਾਮਯਾਬ ਹੋਈਏ ਕੇਂਦਰ ਦੀ ਸਰਕਾਰ ਝੁਕੇ ਸਾਡੀਆਂ ਸਾਰੀਆਂ ਮੰਗਾਂ ਮੰਨੀਆਂ ਜਾਣ ਤੇ ਡੱਲੇਵਾਲ ਸਾਹਿਬ ਦੀ ਸਿਹਤ ਉਹ ਨਵੰਬਰ ਨਾ ਹੋਣ ਤਾਂ ਕਿ ਕਦੇ ਵੀ ਜਦੋਂ ਕੋਈ ਇਹੋ ਜਿਹੇ ਜਲਮ ਸਰਕਾਰਾਂ ਕਿਸਾਨੀ ਦੇ ਅੰਦੋਲਨਾਂ ਦੇ ਵਿੱਚ ਸਾਡੇ ਨਾਲ ਧੱਕਾ ਕਰਦੀਆਂ ਤਾਂ ਡੱਲੇਵਾਲ ਸਾਹਿਬ ਉਹਦੀ ਅਗਵਾਈ ਕਰਕੇ ਸਾਨੂੰ ਉਹਦੇ ਅੰਦੋਲਨਾਂ ਵਿੱਚ ਇਨਸਾਫ਼ ਦਿਵਾਉਣ ਸੰਘਰਸ਼ਾਂ ਨੂੰ ਕਾਮਯਾਬ ਕਰਨ ਸਾਡੀ ਮਹਾਨਤਾ ਹੋਣੀ ਹੈ ਕਿ ਪੰਜਾਬ ਕਰਕੇ ਵੀ ਦੇਖਦੇ ਮੈਂ ਉਹੀ ਗੱਲ ਤੁਹਾਨੂੰ ਦੱਸ ਕੇ ਹਟਿਆ ਕਿ ਲੱਖਾਂ ਲੋਕ ਆਪ ਮੁਹਾਰੇ ਹੋ ਕੇ ਉਸ ਬਜ਼ੁਰਗ ਨੂੰ ਸलाम ਕਰਨ ਲਈ ਉਹਨਾਂ ਦੇ ਦਰਸ਼ਨ ਕਰਨ ਲਈ ਤੇਜ਼ ਤੇ ਉਹਨਾਂ ਨੂੰ ਲਿਆਂਦਾ ਗਿਆ ਕਿ ਜਿਹੜਾ ਸੰਘਰਸ਼ ਉਹਨਾਂ ਨੇ ਵਿੱਢਿਆ ਅਸੀਂ ਸਾਰੇ ਇਸ ਅੰਦੋਲਨ ਦੇ ਵਿੱਚ ਉਹਨਾਂ ਦੇ ਨਾਲ ਆ ਚਾਹੇ ਕੋਈ ਕਲਾਕਾਰ ਭਰਾ ਹੈ ਚਾਹੇ ਕੋਈ ਸਿੰਗਰ ਆ ਚਾਹੇ ਕੋਈ ਫਿਲਮੀ ਐਕਟਰ ਆ ਤੇ ਚਾਹੇ ਕੋਈ ਕਿਸੇ ਵੀ ਖਿੱਤੇ ਨਾਲ ਕੋਈ ਮੁਲਾਜ਼ਮਾਂ ਨੌਜਵਾਨ ਕਾਲਜਾਂ ਦੇ ਮੇਰੇ ਯੂਨੀਵਰਸਟੀਆਂ ਦੇ ਜਿਹੜੇ ਯਾਰ ਦੋਸਤ ਸਾਡੀ ਨੌਜਵਾਨੀ ਆ ਪੰਜਾਬ ਦਾ ਯੂਥ ਬਹੁਤ ਵੱਡੇ ਪੱਧਰ ਤੇ ਉੱਪਰ ਪਹੁੰਚਿਆ ਬਜ਼ੁਰਗ ਬਹੁਤ ਵੱਡੇ ਪੱਧਰ ਤੇ ਪਹੁੰਚੇ ਇੱਥੋਂ ਤੱਕ ਕਿ ਬੀਬੀਆਂ ਹਜ਼ਾਰਾਂ ਦੇ ਜਥਿਆਂ ਦੇ ਵਿੱਚ ਉੱਥੇ ਪਹੁੰਚੀਆਂ ਉੱਥੇ ਦੇਖਿਆ ਜਾ ਕੇ ਲੰਗਰ ਬਣ ਰਹੇ ਆ ਤੇ ਕਿਸੇ ਗੱਲ ਦਾ ਕੋਈ ਤੋੜ ਨਹੀਂ ਕਿਉਂਕਿ ਜਿੱਥੇ ਖਾਲਸਾ ਪੰਥ ਨੇ ਤੇ ਕਿਸਾਨੀ ਨੇ ਜਿੱਥੇ ਛੱਡੇ ਗੱਡ ਤੇ ਉੱਥੇ ਖਾਲਸਾ ਲੜਾਈ ਲਈ ਸ਼ਾਂਤਮਈ ਸੰਘਰਸ਼ ਲਈ ਨੌਂ ਬਰ ਨੌ ਤਿਆਰ ਰਹਿੰਦਾ ਹੈ। ਧੰਨਵਾਦ ਆਮ ਜੀ। ਦੇਖੋ ਜੀ ਸਾਡੇ ਪਿੰਡੋਂ ਮੈਰਿਡਾ ਮੇਰੇ ਭੂਆ ਜੀ ਤਾਂ 10 ਦਿਨ 10 ਮਹੀਨੇ ਪਹਿਲਾਂ ਸੌਰੀ ਪੂਰੇ ਹੋ ਗਏ ਸੀ। ਸੋ ਐਜ਼ ਅ ਬਹੁਤ ਕਰੀਬੀ ਰਿਸ਼ਤੇਦਾਰ ਸਾਡਾ ਸਾਰਿਆਂ ਦਾ ਹੀ ਫਰਜ਼ ਬੰਦਾ ਹੈ ਇਸ ਅੰਦੋਲਨ ਚ ਜਾਈਏ। ਸੋ ਪਤਨ ਵਾਲੇ ਪਿੰਡ ਦੇ ਵੀ ਮੈਂ ਜਿੰਨੇ ਵੀ ਸੱਜਣ ਸਾਡੇ ਸਾਰੇ ਘਰਾਂ ਦਿਆਂ ਨੇ ਵਾਰੀ ਬੰਨੀ ਆ ਉੱਥੇ ਜਾਂਦੇ ਉਹਨਾਂ ਦਾ ਵੀ ਤਹਿ ਦਿਲੋਂ ਸ਼ੁਕਰਗੁਜ਼ਾਰ ਆ ਦੇਖੋ ਉਹੀ ਗੱਲ ਕਹਿਣੀ ਚਾਹੁੰਦਾ ਕੋਈ ਸਿੰਗਰ ਨੂੰ ਮਿਲਣਾ ਕੋਈ ਮਾੜੀ ਗੱਲ ਨਹੀਂ ਚਲੋ ਉਹ ਸਿੰਗਰ ਨੇ ਪੰਜਾਬੀ ਲਈ ਪੰਜਾਬੀਅਤ ਲਈ ਬੜਾ ਵੱਡਾ ਯੋਗਦਾਨ ਆ ਚੰਗੀ ਗੱਲ ਆ ਤੇ ਸਰਦਾਰਾਂ ਦੀ ਕਦਰ ਹੋਣ ਲੱਗੀ ਪਰ ਜਿਹੜੇ ਸਰਦਾਰ ਇੱਥੇ ਰੁੜਦੇ ਪਏ ਆ ਜਿਹੜੇ ਸਰਦਾਰਾਂ ਦੀਆਂ ਕਈ ਸੈਂਕੜੇ ਜਿਹੜੀਆਂ ਮੰਗਾਂ ਉਹ ਅਧ ਵਿਚਕਾਰ ਲਟਕੀਆਂ ਪਈਆਂ ਚਾਹੇ 84 ਦੇ ਦੰਗੇ ਹੋਏ ਇਹੋ ਜਿਹੇ ਜਿਹੜੇ ਹਜੇ ਅਦਾਲਤਾਂ ਚ 40-40 ਸਾਲ ਹੋ ਗਏ ਕੇਸ ਚੱਲੀ ਜਾਂਦੇ ਆ ਤੋਂ ਮੈਂ ਉਸ ਉਸ ਪਾਸੇ ਆਪਾਂ ਫੇਰ ਕਿਸੇ ਦਿਨ ਪ੍ਰੈਸ ਕਾਨਫਰੰਸ ਰੱਖਾਂਗੇ ਚਾਹੇ ਡਿਗਰੂਗੜ੍ਹ ਵਿੱਚ ਸਾਡੇ ਬੰਦੀ ਸਿੰਘ ਆ ਚਾਹੇ ਪੰਜਾਬ ਦੇ ਲਟਕਦੇ ਮੁੱਦੇ ਆ ਉਹਨਾਂ ਬਾਰੇ ਆਪਾਂ ਫੇਰ ਕਿਸੇ ਦਿਨ ਗੱਲ ਕਰਾਂਗੇ ਅੱਜ ਸਿਰਫ ਆਪਾਂ ਫੋਕਸ ਸਿੱਖਾਨੀ ਅੰਦੋਲਨ ਬਾਰੇ ਜਿਹੜਾ ਖਨੌਰੀ ਇਹਦੇ ਚੱਲ ਰਿਹਾ ਆਪਾਂ ਉਹਦੇ ਬਾਰੇ ਰੱਖੀ